ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਚਾਰ ਸੌ ਪੰਜਾਹ ਸਾਲਾ ਜੋਤੀ ਜੋਤ ਦਿਵਸ ਅਤੇ ਗੁਰੂ ਰਾਮਦਾਸ ਸਾਹਿਬ ਜੀ ਦੇ ਗੁਰਗੱਦੀ ਦਿਵਸ ਨੂੰ ਸਮਰਪਿਤ shiromani gurdwara ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ Sri Amritsar ਸਾਹਿਬ ਵੱਲੋਂ ਦੁਆਬਾ ਜ਼ੋਨ ਦੇ ਜ਼ਿਲ੍ਹੇ ਸ਼ਹੀਦ ਭਗਤ ਸਿੰਘ ਨਗਰ ਵਿਖੇ ਜਥੇਦਾਰ ਗੁਰਬਖਸ਼ ਸਿੰਘ ਖਾਲਸਾ ਮੀਤ ਪ੍ਰਧਾਨ shiromani gurdwara ਪ੍ਰਬੰਧਕ ਕਮੇਟੀ ਦੇ ਉਦਮ ਦੇ ਨਾਲ ਵੱਖ-ਵੱਖ ਪਿੰਡਾਂ ਵਿੱਚ ਗੁਰਮਤਿ ਸਿਖਲਾਈ ਕੈਂਪ ਲਗਾਏ ਗਏ। ਇਹਨਾਂ
ਵਾਹਿਗੁਰੂ ਜੀ ਕੀ ਫਤਿਹ। Shiromani gurdwara ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਵੱਲੋਂ ਗਰਮੀਆਂ ਦੇ ਇਹਨਾਂ ਦਿਨਾਂ ਦੇ ਵਿੱਚ ਬੱਚਿਆਂ ਦੀ ਛੁੱਟੀਆਂ ਦਾ ਲਾਭ ਲੈਂਦਿਆਂ ਆਪ ਜੀ ਦੇ ਨਗਰ ਚਦੌੜੀ ਵਿਖੇ ਗੁਰਮਤਿ ਸਿਖਲਾਈ ਕੈਂਪ ਦਾ ਆਯੋਜਨ ਕੀਤਾ ਗਿਆ। ਪੰਜ ਦਿਨ ਇਹ ਕੈਂਪ ਚੱਲਿਆ ਤੇ ਅੱਜ ਇਸ ਕੈਂਪ ਦੀ ਸਮਾਪਤੀ ਹੈ। ਅੱਜ ਮੇਰੇ ਤੋਂ ਪਹਿਲਾਂ ਬੱਚਿਆਂ ਨੇ ਜੋ ਕੁਝ ਇਹਨਾਂ ਪੰਜਾਂ ਦਿਨਾਂ ਵਿੱਚ ਸਿੱਖਿਆ, ਸਾਡੇ ਪ੍ਰਚਾਰਕ ਸਾਹਿਬਾਨ ਭਾਈ ਪਰਮਜੀਤ ਸਿੰਘ ਜੀ ਰੂਮੀ, ਭਾਈ ਗੁਰਜੀਤ ਸਿੰਘ ਜੀ ਗੁਰਦਾਸਪੁਰੀ, ਇਹਨਾਂ ਨੇ ਉਹ ਸਾਰਾ ਕੁਝ ਬੱਚਿਆਂ ਕੋਲੋਂ ਸੁਣਿਆ ਵੀ ਹੋਵੇਗਾ। ਔਰ ਬੱਚਿਆਂ ਨੇ ਇਹਨਾਂ ਕੈਂਪਾਂ ਦੇ ਵਿੱਚ ਜਿਹੜੇ ਛੋਟੇ ਬੱਚੇ ਨੇ, ਉਹਨਾਂ ਨੇ ਜਿੱਥੇ ਦਸ ਗੁਰੂ ਸਾਹਿਬਾਨ ਦੇ ਨਾਮ, ਪੰਜ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜਾਂ ਤਖਤਾਂ ਦੇ ਨਾਮ, ਮੂਲ ਮੰਤਰ, ਗੁਰ ਮੰਤਰ, ਜੇ ਵੱਡੇ ਬੱਚੇ ਨੇ ਤੇ ਉਹਨਾਂ ਨੇ ਗੁਰਬਾਣੀ ਦੀ ਸੰਥਿਆ ਇਹਨਾਂ ਕੈਂਪਾਂ ਦੇ ਵਿੱਚ ਜਿਹੜੀ ਹੈ ਉਹ ਪ੍ਰਾਪਤ ਕੀਤੀ ਹੋਵੇਗੀ। ਸੋ ਮੈਂ ਇਸ ਸਹਿਯੋਗ ਦੇ ਲਈ ਇੱਥੋਂ ਦੀ ਪੂਰੀ ਗੁਰਦੁਆਰਾ ਪ੍ਰਬੰਧਕ ਕਮੇਟੀ, ਨਗਰ ਦੀ ਸੰਗਤ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੀ ਜ਼ਿੰਮੇਵਾਰੀ ਸਮਝਦਿਆਂ ਜਿੱਥੇ ਇਸ ਕੰਮ ਕੈਂਪ ਦੇ ਵਿੱਚ ਆਪਣਾ ਯੋਗਦਾਨ ਵੀ ਪਾਇਆ ਔਰ ਨਾਲ ਨਾਲ ਉਹਨਾਂ ਮਾਤਾਵਾਂ ਦਾ, ਉਹਨਾਂ ਮਾਂ ਬਾਪ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਇਹਨਾਂ ਗੁਰਮਤਿ ਸਿਖਲਾਈ ਕੈਂਪਾਂ ਦੇ ਵਿੱਚ ਭੇਜਿਆ। ਕਿਉਂਕਿ ਮੇਰੀ ਜਾਣਕਾਰੀ ਇਹ ਸੀ ਕਿ ਪਹਿਲਾਂ ਹਰ ਸਾਲ ਇੱਥੇ ਕੈਂਪ ਲੱਗਦਾ ਸੀ ਤੇ ਬਹੁਤ ਵਾਰ ਮੈਨੂੰ ਵੀ ਇੱਥੇ ਆ ਕੇ ਉਹਨਾਂ ਗੁਰਮਤਿ ਕੈਂਪਾਂ ਦੇ ਵਿੱਚ ਹਾਜ਼ਰੀ ਲਗਾਉਣ ਦਾ ਮੌਕਾ ਮਿਲਿਆ। ਪਰ ਫਿਰ ਜਦੋਂ ਮੈਂ ਪ੍ਰਬੰਧਕਾਂ ਨੂੰ ਇਸ ਵਾਰ ਫੋਨ ਕੀਤਾ ਤੇ ਉਹ ਕਹਿੰਦੇ ਕਿ ਨਹੀਂ, ਹੁਣ ਕੈਂਪ ਨਹੀਂ ਲੱਗਦਾ। ਤੇ ਇਸ ਕਰਕੇ ਫਿਰ ਮੈਂ ਬੇਨਤੀ ਕੀਤੀ ਕਿ ਸਾਡਾ ਇੱਕ ਕੈਂਪ ਜਿਹੜਾ ਹੈ ਆਪਾਂ ਇਸ ਨਗਰ ਦੇ ਵਿੱਚ ਜ਼ਰੂਰ ਲਾਈਏ, ਕਿਉਂਕਿ ਜਿਸ ਨਗਰ ਦੇ ਵਿੱਚ ਇੱਕ ਵਾਰ ਲਾਗ ਲੱਗੀ ਹੋਵੇ ਫਿਰ ਉਹ ਨਿਰੰਤਰ ਜਿਹੜਾ ਕੰਮ ਚੱਲਦਾ ਰਹੇ ਤੇ ਫਿਰ ਜਿਹੜੀ ਪਨੀਰੀ ਹੈ ਆਪਣੇ ਆਪ ਅੱਗੇ ਅੱਗੇ ਜਿਹੜੀ ਪੈਦਾ ਹੁੰਦੀ ਰਹਿੰਦੀ ਹੈ। ਸੋ ਮੇਰੇ ਤੋਂ ਪਹਿਲਾਂ ਭਾਈ ਪਰਮਜੀਤ ਸਿੰਘ ਜੀ ਰੂਮੀ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਦੇ ਵਿੱਚ ਗੁਰੂ ਸਾਹਿਬ ਨੇ ਕਿਹੋ ਜਿਹਾ ਜੀਵਨ ਜਿਉਣ ਲਈ ਸਾਨੂੰ ਪ੍ਰੇਰਣਾ ਦਿੱਤੀ ਹੈ, ਚਾਹੇ ਔਖੇ ਦਾ ਸਮਾਂ, ਚਾਹੇ ਔਖੇ ਚਾਹੇ ਸੌਖੇ ਦਾ ਸਮਾਂ ਹੈ, ਉਹ ਸਾਰੀ ਵਾਰਤਾਲਾਪ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ।
ਕਿਉਂਕਿ ਜਿਹੜਾ ਕੈਂਪ ਹੈ, ਕਿਉਂਕਿ ਬੱਚੇ ਜਿਹੜੇ ਨੇ ਉਹ ਸਕੂਲਾਂ ਵਿੱਚ ਜਾ ਕੇ ਤਾਂ ਦੁਨਿਆਵੀ ਵਿੱਦਿਆ ਲੈਂਦੇ ਨੇ ਔਰ ਉਹ ਦੁਨਿਆਵੀ ਵਿੱਦਿਆ ਜਿਹੜੀ ਹੈ ਉਹ ਬੱਚੇ ਦੀ ਜ਼ਿੰਦਗੀ ਵਿੱਚ ਕਾਮਯਾਬੀ ਦਾ ਜਿੱਥੇ ਵੱਡਾ ਕਾਰਨ ਬਣਦੀ ਹੈ, ਉੱਥੇ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਅੱਜ ਦੇ ਸਮੇਂ ਦੇ ਵਿੱਚ, ਅੱਜ ਦੇ ਮਾਹੌਲ ਵਿੱਚ ਜਿਹੜੇ ਬੱਚੇ ਨੈਤਿਕ ਸਿੱਖਿਆ ਤੋਂ, ਗੁਰਮਤਿ ਦੀ ਸਿੱਖਿਆ ਤੋਂ ਵਾਂਝੇ ਰਹਿ ਜਾਂਦੇ ਨੇ, ਤੇ ਫਿਰ ਕਈ ਵਾਰ ਜਿਹੜੀ ਉਹਨਾਂ ਨੇ ਦੁਨਿਆਵੀ ਸਿੱਖਿਆ ਹਾਸਲ ਕੀਤੀ ਹੁੰਦੀ ਹੈ ਉਹਦਾ ਵੀ ਉਹ ਸਮਾਜ ਨੂੰ ਕੋਈ ਚੰਗਾ ਫਾਇਦਾ ਨਹੀਂ ਦੇ ਪਾਉਂਦੇ ਔਰ ਉਲਟਾ ਜਿਹੜੀ ਵਿੱਦਿਆ ਹੈ ਉਹ ਪਰਉਪਕਾਰ ਦੀ ਥਾਂ ਸਰਾਪ ਬਣ ਕੇ ਰਹਿ ਜਾਂਦੀ ਹੈ। ਗੁਰੂ ਸਾਹਿਬ ਨੇ ਕਿਹਾ ਕਿ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਜਿਹੜੀ ਵਿੱਦਿਆ ਦੀ ਵਿਚਾਰ ਹੈ ਉਹ ਬੰਦੇ ਨੂੰ, ਮਨੁੱਖ ਨੂੰ ਪਰਉਪਕਾਰੀ ਬਣਾਉਂਦੀ ਹੈ। ਪਰ ਜੇ ਬੰਦਾ ਉਸ ਵਿੱਦਿਆ ਦਾ ਸਹੀ ਇਸਤੇਮਾਲ ਨਾ ਕਰੇ ਜਿਹੜੀ ਵਿੱਦਿਆ ਉਹਨੇ ਸਕੂਲ 'ਚ ਹਾਸਲ ਕੀਤੀ ਹੈ, ਤੇ ਫਿਰ ਉਹ ਵਿੱਦਿਆ ਜਿਹੜੀ ਹੈ ਉਹ ਸਮਾਜ ਦੇ ਲਈ ਬਹੁਤ ਵੱਡਾ ਜਿਹੜਾ ਹੈ ਨੁਕਸਾਨ ਕਰਨ ਦੇ ਤੁੱਲ ਹੋ ਜਾਂਦੀ ਹੈ। ਸੋ ਜਿਹੜੀ ਇਹ ਵਿੱਦਿਆ ਹੈ ਗੁਰਮਤਿ, ਗੁਰਮਤਿ ਦਾ ਮਤਲਬ ਹੈ ਉਹ ਮੱਤ ਜਿਹੜੀ ਗੁਰੂ ਦੀ ਦਿੱਤੀ ਹੋਈ ਮੱਤ ਹੈ। ਗੁਰੂ ਦੀ ਮੱਤ ਦੇ ਵਿੱਚ ਜਿਹੜਾ ਬੰਦਾ ਆ ਜਾਂਦਾ ਹੈ ਤੇ ਫਿਰ ਉਹਦਾ ਜਿਹੜਾ ਜੀਵਨ ਹੈ ਸਫਲ ਹੋ ਜਾਂਦਾ ਹੈ, ਕਿਉਂਕਿ ਚੁਰਾਸੀ ਲੱਖ ਜੂਨ ਇਸ ਸੰਸਾਰ ਦੇ ਉੱਤੇ ਪ੍ਰਮਾਤਮਾ ਨੇ ਪੈਦਾ ਕੀਤੀ ਹੈ। ਲੇਕਿਨ ਸਾਰੇ ਤੋਂ ਉੱਤਮ ਜੂਨੀ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਉਹ ਮਨੁੱਖਾ ਦੇਹੀ ਨੂੰ ਮੰਨਦੀ ਹੈ, ਕਿਉਂਕਿ ਮਨੁੱਖਾ ਦੇਹੀ ਦੇ ਵਿੱਚ ਮਨੁੱਖ ਜਿਹੜਾ ਹੈ ਉਹਨੂੰ ਪ੍ਰਮਾਤਮਾ ਨੇ ਸੋਝੀ ਦਿੱਤੀ ਹੈ, ਸੋਚਣ ਸ਼ਕਤੀ ਦਿੱਤੀ ਹੈ। ਉਹ ਚੰਗਾ ਭਲਾ ਜਿਹੜਾ ਹੈ ਉਹਦੀ ਵਿਚਾਰ ਕਰ ਸਕਦਾ ਕਿ ਚੰਗਾ ਕੀ ਹੈ, ਮਾੜਾ ਕੀ ਹੈ। ਹੋਰ ਦੁਨੀਆ ਵਿੱਚ ਗੁਰੂ ਸਾਹਿਬ ਨੇ ਇਹੋ ਜਿਹੀ ਜਿਹੜੀ ਸੁਮੱਤ ਹੈ ਉਹ ਕਿਸੇ ਹੋਰ ਜੀਵ ਨੂੰ ਨਹੀਂ ਦਿੱਤੀ। ਤੇ ਇਸ ਜੂਨੀ ਦਾ ਮਕਸਦ ਵੀ ਗੁਰੂ ਸਾਹਿਬ ਸਾਨੂੰ ਸਮਝਾਉਣਾ ਕਰਦੇ ਨੇ ਕਿ ਭਈ ਪ੍ਰਾਪਤ ਮਾਨਸ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰੂ ਸਾਹਿਬ ਕਹਿੰਦੇ ਨੇ ਕਿ ਤੂੰ ਜਿੱਥੇ ਦੁਨਿਆਵੀ ਕਾਰ ਵਿਹਾਰ ਕਰਨੇ ਨੇ, ਆਪਣੀ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ, ਪਰਿਵਾਰਾਂ ਦਾ ਪਾਲਣ ਪੋਸ਼ਣ ਕਰਨਾ ਹੈ, ਉੱਥੇ ਸਾਰੇ ਤੋਂ ਉੱਤਮ ਕੰਮ ਜਿਹੜਾ ਹੈ, ਉਹ ਕਿਉਂਕਿ ਚੁਰਾਸੀ ਲੱਖ ਜੂਨ ਦੇ ਵਿੱਚੋਂ ਜੇ ਤੈਂ ਬਾਹਰ ਨਿਕਲਣਾ ਹੈ ਤੇ ਤੈਨੂੰ ਜਿਹੜੀ ਮਨੁੱਖਾ ਦੇਹੀ ਆ ਸਫਲ ਕਰਨੀ ਪੈਣੀ ਹੈ। ਤੇ ਸਫਲ ਕਿਸ ਤਰ੍ਹਾਂ ਨਾਲ ਹੋਣੀ ਆ? ਉਸ ਪਰਮਾਤਮਾ ਦੀ ਬੰਦਗੀ ਕਰਕੇ, ਉਹਦੀ ਆਰਾਧਨਾ ਕਰਕੇ ਤੇ ਚੰਗੇ ਜਿਹੜੇ ਕੰਮ ਕਰਕੇ ਸਮਾਜ ਦੇ ਵਿੱਚ। ਗੁਰੂ ਸਾਹਿਬ ਧਰਮ ਦੀ ਪਰਿਭਾਸ਼ਾ ਦਿੰਦੇ ਨੇ ਕਿ ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਉਹ ਕਹਿੰਦੇ ਸਾਰੇ ਧਰਮਾਂ ਤੋਂ ਸ੍ਰੇਸ਼ਟ ਧਰਮ ਉਹੀ ਹੈ ਜਿਹਦੇ ਵਿੱਚ ਮਨੁੱਖ ਜਿਹੜਾ ਹੈ ਪਰਮਾਤਮਾ ਦੀ ਬੰਦਗੀ ਕਰਦਾ ਹੈ, ਉਹਦੀ ਆਰਾਧਨਾ ਕਰਦਾ ਹੈ ਤੇ ਜਿਹੜੇ ਨਿਰਮਲ ਕਰਮ ਕਰਦਾ ਹੈ, ਚੰਗੇ ਕੰਮ ਕਰਦਾ ਹੈ। ਸੋ ਇਹ ਜਿਹੜੇ ਬੱਚੇ ਨੇ ਸਾਰੇ ਸਾਡਾ ਪਰਿਵਾਰਾਂ ਦਾ ਭਵਿੱਖ ਹੈ, ਸਾਡੇ ਸਮਾਜ ਦਾ ਭਵਿੱਖ ਹੈ, ਸਾਡੀ ਕੌਮ ਦਾ ਭਵਿੱਖ ਹੈ। ਤੇ ਜੇ ਭਵਿੱਖ ਉਹਨੂੰ ਸਵਾਰਨਾ ਹੈ, ਫਿਰ ਜ਼ਰੂਰੀ ਹੈ ਕਿ ਇਹ ਜਿਹੜੇ ਬੱਚੇ ਨੇ ਇਹ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਧਰਮ ਦੀ ਵਿੱਦਿਆ ਵੀ ਜ਼ਰੂਰ ਕਰਨਗੇ, ਤਾਂ ਕਿ ਇਹਨਾਂ ਦੇ ਅੰਦਰ ਉਸ ਜਿਹੜਾ ਮਨੁੱਖਾ ਦੀ ਪ੍ਰਮਾਤਮਾ ਨੇ ਸਾਨੂੰ ਦਿੱਤੀ ਹੈ ਉਹਦਾ ਮਕਸਦ ਕੀ ਹੈ ਉਹ ਵੀ ਇਹਨਾਂ ਨੂੰ ਸਮਝ ਪਵੇ। ਤੇ ਜੇ ਇਹਨਾਂ ਨੂੰ ਇਸ ਗੱਲ ਦੀ ਸਮਝ ਪੈ ਗਈ ਤੇ ਫਿਰ ਇਹ ਜਿਸ ਵੀ ਫੀਲਡ ਵਿੱਚ ਜਾਣਗੇ, ਜਿਸ ਵੀ ਖੇਤਰ 'ਚ ਜਾਣਗੇ, ਚਾਹੇ ਕੋਈ ਕੱਲ੍ਹ ਨੂੰ ਡਾਕਟਰ ਬਣੇ, ਚਾਹੇ ਕੋਈ ਇੰਜੀਨੀਅਰ ਬਣੇ, ਚਾਹੇ ਕੋਈ ਅਫਸਰ ਬਣੇ, ਚਾਹੇ ਪਾਇਲਟ ਬਣੇ, ਜਿਸ ਵੀ ਖੇਤਰ ਜਾਵੇ, ਚਾਹੇ ਰਾਜਨੀਤੀ 'ਚ ਜਾਵੇ, ਚਾਹੇ ਧਰਮ ਦੇ ਖੇਤਰ 'ਚ ਜਾਵੇ, ਤੇ ਫਿਰ ਜੋ ਕੁਝ ਹੋਏਗਾ ਇਹਨਾਂ ਦਾ ਉਹ ਧਰਮ ਦੇ ਦਾਇਰੇ ਵਿੱਚ ਰਹਿ ਕੇ ਹੋਏਗਾ। ਨਹੀਂ ਤੇ ਫਿਰ ਜਿਸ ਤਰ੍ਹਾਂ ਡਾਕਟਰ ਕਰਦੀ ਹੈ, ਡਾਕਟਰ ਬਣ ਗਏ, ਸੋਚ ਇੱਕੋ ਹੀ ਹੈ ਕਿ ਪੈਸਾ ਕਮਾਉਣਾ, ਚਾਹੇ ਕਿਸੇ ਨੂੰ ਆਪਾਂ ਗਲਤ ਆਪਰੇਸ਼ਨ ਕਰਕੇ ਕਮਾ ਲਈਏ, ਚਾਹੇ ਕਿਸੇ ਨੂੰ ਬਿਨਾਂ ਵਜ੍ਹਾ ਹੀ ਹਸਪਤਾਲ ਵਿੱਚ ਲੰਮੇ ਪਾ ਕੇ ਉਹਦੇ ਕੋਲ ਪੈਸੇ ਲੈ ਲਈਏ। ਜੇ ਇੰਜੀਨੀਅਰ ਬਣ ਗਏ ਤੇ ਆਪਾਂ ਪੁਲ ਬਣਾਤੇ, ਬਿਲਡਿੰਗਾਂ ਬਣਾਤੀਆਂ ਤੇ ਫਿਰ ਉਹਦੇ ਵਿੱਚ ਮਟੀਰੀਅਲ ਮਾੜਾ ਪਾਤਾ, ਤੇ ਫਿਰ ਉਹ ਮਨੁੱਖੀ ਜਾਨਾਂ ਜਿਹੜੀਆਂ ਕੀਮਤੀ ਜਾਨਾਂ ਉਹਨਾਂ ਨੂੰ ਉਹਦੀ ਪਰਵਾਹ ਨਹੀਂ ਰਹਿੰਦੀ। ਫਿਰ ਇੱਕੋ ਪਰਵਾਹ ਰਹਿੰਦੀ ਹੈ ਕਿ ਮੈਂ ਪੈਸਾ ਕਿਸ ਤਰ੍ਹਾਂ ਨਾਲ ਕਮਾਉਣਾ। ਤੇ ਜੇ ਅਸੀਂ ਧਾਰਮਿਕ ਡਾਕਟਰ ਬਣ
ਕੈਂਪਾਂ ਵਿੱਚ ਗੁਰਬਾਣੀ ਸੰਥਿਆ, ਗੁਰ ਇਤਿਹਾਸ, ਸਿੱਖ ਇਤਿਹਾਸ, ਸਿੱਖ ਰਹਿਤ ਮਰਿਆਦਾ ਬਾਰੇ ਸਿੱਖਿਆ ਦਿੱਤੀ ਗਈ। ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਧਰਮ ਪ੍ਰਚਾਰ ਕਮੇਟੀ Sri Amritsar ਸਾਹਿਬ ਵੱਲੋਂ ਮੈਡਲ ਅਤੇ ਸਰਟੀਫਿਕੇਟ ਵੀ ਤਕਸੀਮ ਕੀਤੇ ਗਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਨ ਸੰਗਲਾਂ ਦੇ ਗਾਨੇ ਹੱਥੀਂ ਮੌਤ ਖਰੀਦੀ ਦੀ, ਤੇ ਅੰਮ੍ਰਿਤ ਦੀ ਗੁੜ੍ਹਤੀ ਚਾੜ੍ਹੀ ਪਾਣ ਸ਼ਹੀਦੀ ਦੀ। ਸੁੱਤੇ ਲੋਕ ਜਗਾ ਦਿੱਤੇ ਹੇਠ ਗੁਲਾਮੀ ਦੇ ਦੱਬੇ, ਖੂਨ ਡੋਲ੍ਹ ਕੇ ਧੋਣ ਲੱਗੇ ਸਦੀਆਂ ਦੇ ਧੱਬੇ। ਅਹਿਮਦ ਸ਼ਾਹ ਅਬਦਾਲੀ ਕਰ ਹਾਰ ਗਿਆ ਵਦੀਆਂ, ਇਹ ਧਰਤੀ ਤੇ ਵਗੀਆਂ ਲੱਖਾਂ ਖੂਨ ਦੀਆਂ ਨਦੀਆਂ। ਅੰਗ ਅੰਗ ਕਟਵਾਏ ਖੜ ਖੜ ਵਿੱਚ ਬਾਜ਼ਾਰਾਂ ਦੇ, ਪੰਥ ਖਾਲਸਾ ਪਲਿਆ ਏ ਛਾਵੇਂ ਤਲਵਾਰਾਂ ਦੇ। ਪੰਥ ਖਾਲਸਾ ਪਲਿਆ ਏ ਛਾਵੇਂ ਤਲਵਾਰਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ, ਪਰਮਾਤਮਾ ਇੱਕ ਹੈ। ਸਤਿਨਾਮ, ਉਸ ਦਾ ਨਾਮ ਸਦਾ ਲਈ ਸੱਚ ਹੈ। ਕਰਤਾ, ਉਹ ਸਭ ਕੁਝ ਕਰਨ ਵਾਲਾ ਹੈ। ਪੁਰਖ, ਉਹ ਸਭ ਕੁਝ ਕਰਕੇ ਉਸ ਵਿੱਚ ਵਸਿਆ ਹੋਇਆ ਹੈ। ਨਿਰਭਉ, ਉਸ ਨੂੰ ਕਿਸੇ ਦਾ ਡਰ ਨਹੀਂ। ਨਿਰਵੈਰ, ਉਹ ਉਸ ਦਾ ਕਿਸੇ ਨਾਲ ਵੈਰ ਨਹੀਂ। ਅਕਾਲ ਅਕਾਲ ਉਹ ਉਹ ਸਮੇਂ ਦੇ ਬੰਧਨ ਤੋਂ ਪਰੇ ਹੈ। ਮੂਰਤ, ਉਸ ਦੀ ਕੋਈ ਸ਼ਕਲ ਨਹੀਂ। ਅਜੂਨੀ, ਉਹ ਜੂਨਾਂ ਵਿੱਚ ਨਹੀਂ ਆਉਂਦਾ। ਸੈਭੰ, ਉਸ ਦਾ ਉਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ। ਗੁਰਪ੍ਰਸਾਦ, ਪਰਮਾਤਮਾ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ।
ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ, ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ, ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ, ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ, ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ, ਛੇਵੀਂ ਪਾਤਸ਼ਾਹੀ ਹਰਗੋਬਿੰਦ ਸਾਹਿਬ ਜੀ, ਸੱਤਵੀਂ ਪਾਤਸ਼ਾਹੀ ਹਰਿ ਰਾਏ ਸਾਹਿਬ ਜੀ, ਅੱਠਵੀਂ ਪਾਤਸ਼ਾਹੀ ਹਰਿਕ੍ਰਿਸ਼ਨ ਸਾਹਿਬ ਜੀ, ਨੌਵੀਂ ਪਾਤਸ਼ਾਹੀ ਤੇਗ ਬਹਾਦਰ ਜੀ, ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ, ਪਰਮਾਤਮਾ ਇੱਕ ਹੈ। ਸਤਨਾਮ, ਉਸ ਦਾ ਨਾਮ ਸੱਚਾ ਹੈ। ਕਰਤਾ, ਉਹ ਸਭ ਕੁਝ ਕਰਨ ਵਾਲਾ ਹੈ। ਪੁਰਖ, ਉਹ ਸਭ ਕੁਝ ਕਰਕੇ ਵਿੱਚ ਵਸਿਆ ਹੋਇਆ ਹੈ। ਨਿਰਭਉ, ਉਹ ਕਿਸੇ ਤੋਂ ਨਹੀਂ ਡਰਦਾ। ਨਿਰਵੈਰ, ਉਸ ਦਾ ਕਿਸੇ ਨਾਲ ਵੈਰ ਨਹੀਂ ਹੈ। ਅਕਾਲ, ਉਹ ਸਮੇਂ ਦੇ ਬੰਧਨ ਵਿੱਚ ਨਹੀਂ ਆਉਂਦਾ। ਮੂਰਤ, ਉਸਦੀ ਕੋਈ ਸ਼ਕਲ ਨਹੀਂ ਹੈ। ਅਜੂਨੀ, ਉਹ ਜੂਨਾਂ ਵਿੱਚ ਨਹੀਂ ਆਉਂਦਾ। ਸੈਭੰ, ਪਰਮਾਤਮਾ ਪਰਮਾਤਮਾ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ।